ਗੁਜ਼ਾਰਾ ਬੇਟਾ ਵੀ ਕਰਨਾ, ਇਸ ਤਰ੍ਹਾਂ ਤਰਲੇ ਲੈਂਦੀ ਰਹਿੰਦੀ ਹਾਂ।
ਹਾਂ।
ਜੇ ਪੱਕ ਗਈ ਆ ਤੇ ਰਾਤ ਦਿਨ ਦੀਆਂ ਪਕਾ ਕੇ ਰੱਖ ਲਈਆਂ ਤੇ ਰਾਤ ਨੂੰ ਖਾ ਲੈਣੀਆਂ।
ਹਾਂਜੀ।
ਤੇ ਬੈਠਾ ਨਹੀਂ ਜਾਂਦਾ, ਜੇ ਬਹਿ ਜਾਨੀ ਉੱਠਿਆ ਨਹੀਂ ਜਾਂਦਾ।
ਅੱਛਾ ਜੀ।
ਦਰਿਆ 'ਚ ਛਾਲ ਮਾਰਦੀ, ਡਾਕਟਰ ਸੀ ਤੁਹਾਡੇ ਤੇਰੇ ਵਰਗਾ ਜਵਾਨ।
ਅੱਛਾ ਜੀ।
ਤੇ ਜੋ ਮੈਂ ਨਹੀਂ, ਮਹਾਰਾਜ ਮੈਨੂੰ ਲੈ ਜਾ, ਤੁਰਦੀ ਫਿਰਦੀ ਨੂੰ ਧੱਕੇ ਨਾ ਦਵਾਈ। ਪੱਲੇ ਕੀ ਰਹਿਣਾ, ਪੱਲੇ ਕੀ ਰਹਿਣਾ, ਧੱਕੇ ਆ।
ਹਾਂਜੀ। ਅੱਛਾ ਜੀ।
ਕੀ ਪਤਾ ਕਿਉਂ ਕਰਮਾਂ 'ਚ ਇੰਨੇ ਧੱਕੇ ਆ। ਕੱਲ੍ਹ ਮੈਂ ਰੋਟੀ ਦੇਣਗੇ ਮੈਨੂੰ, ਉਹਨਾਂ ਦੀ ਬੜੀ ਬੜੀ ਉਮਰ ਹੋਊਗੀ।
ਹਾਂਜੀ। ਅੱਛਾ ਜੀ।
ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਮਹਾਰਾਜ ਆਪੇ ਜ਼ਿਆਦਾ ਦੇਊਗਾ।
ਅੱਛਾ ਜੀ।
ਜੇ ਮੈਨੂੰ ਪ੍ਰਸ਼ਾਦਾ ਗਰੀਬਣੀ ਨੂੰ ਦੇਣਗੇ ਨਾ, ਤੇ ਮਹਾਰਾਜ ਉਹਨਾਂ ਨੂੰ ਪ੍ਰਸ਼ਾਦਾ ਦੇਣਗੇ।
ਅੱਛਾ ਜੀ।
ਧੰਨਵਾਦ ਉਹਨਾਂ ਦਾ ਮਹਾਰਾਜ ਬੱਚਿਆਂ ਦਾ। ਸਰਪੰਚ ਉਹਨੇ ਕੱਖ ਨਹੀਂ ਦਿੱਤਾ।
ਹਾਂਜੀ।
ਜੇ ਹੁਣ ਬਣ ਗਿਆ, ਹੁਣ ਕਿਸੇ ਨੇ ਕਿਸੇ ਨੇ ਸਰਪੰਚ ਕੋ ਅਸੀਂ ਟਕਾ ਨਹੀਂ ਲਿਆ।
ਅੱਛਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Great Punjab TV ਤੁਸੀਂ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ ਤੇ ਤਰਨਤਾਰਨ ਦੇ ਪਿੰਡ ਕੱਦਗਿੱਲ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਸਭ ਤੋਂ ਪਹਿਲਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦਾ ਦੋਸਤੋ। ਨੱਬੇ ਸਾਲਾ ਬਜ਼ੁਰਗ ਮਾਤਾ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਅੰਮ੍ਰਿਤਧਾਰੀ ਨੱਬੇ ਸਾਲਾਂ ਬਜ਼ੁਰਗ ਮਾਤਾ, ਚਾਰ ਧੀਆਂ ਨੇ ਅਤੇ ਇੱਕ ਪੁੱਤਰ ਹੈ ਜਿਸ ਦੀ ਮੌਤ ਹੋ ਚੁੱਕੀ ਹੈ। ਚਾਰ ਧੀਆਂ ਵਿਆਹੀਆਂ ਨੇ, ਪੁੱਤਰ ਦੀ ਮੌਤ ਹੋ ਚੁੱਕੀ ਹੈ ਤੇ ਐਸ ਉਮਰ ਦੇ ਵਿੱਚ ਜਿਹੜਾ ਖੁਦ ਹੀ ਪਕਾਉਣੀ ਪੈਂਦੀ ਹੈ ਰੋਟੀ ਤੇ ਖੁਦ ਹੀ ਖਾਣੀ ਪੈਂਦੀ। ਆਹ ਹਾਲਾਤ ਨੇ ਉਸ ਬਜ਼ੁਰਗ ਮਾਤਾ ਦੇ, ਤਸਵੀਰਾਂ ਤੁਸੀਂ ਵੇਖ ਰਹੇ ਹੋ। ਅਤੇ ਮੈਂ ਕੈਮਰਾਮੈਨ ਸਾਥੀ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਤਸਵੀਰ ਜਿਹੜੀ ਹੈ ਛੱਤ ਦੀ ਵੀ ਵਿਖਾ ਦਿੱਤੀ ਜਾਵੇ। ਇਹ ਛੱਤ ਜਿਹੜੀ ਚੋਂਦੀ ਹੈ, ਬਾਲਿਆਂ ਵਾਲੀ ਛੱਤ ਹੈ ਤੇ ਕਿਸੇ ਵੇਲੇ ਵੀ ਜਿਹੜੀ ਇਸ ਬਜ਼ੁਰਗ ਮਾਤਾ ਤੇ ਤੇਜ਼ ਬਾਰਿਸ਼ ਆਉਣ ਕਾਰਨ ਡਿੱਗ ਸਕਦੀ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਅੰਮ੍ਰਿਤਧਾਰੀ ਬਜ਼ੁਰਗ ਮਾਤਾ ਦੇ ਹਾਲਾਤ। ਇਹਨਾਂ ਹਾਲਾਤਾਂ ਦੇ ਵਿੱਚ ਤਾਂ ਬਜ਼ੁਰਗਾਂ ਦਾ ਸਹਾਰਾ ਉਹਨਾਂ ਦੇ ਬੱਚੇ ਹੁੰਦੇ ਨੇ, ਲੇਕਿਨ ਇੱਕ ਪੁੱਤਰ ਸੀ, ਚਾਰ ਧੀਆਂ ਸਨ, ਧੀਆਂ ਵਿਆਹ ਕੇ ਆਪਣੇ ਘਰ ਭੇਜਤੀਆਂ ਤੇ ਪੁੱਤਰ ਦੀ ਮੌਤ ਹੋ ਗਈ, ਤਾਂ ਹੁਣ ਸਾਂਭਣ ਵਾਲਾ ਕੋਈ ਨਹੀਂ। ਕੱਲੀ ਮਾਤਾ ਜਿਹੜੀ ਹੈ ਉਹ ਆਪਣੀ ਰੋਟੀ ਪਕਾ ਕੇ ਖਾਂਦੀ ਹੈ ਤੇ ਗੁਜ਼ਰ ਗੁਜ਼ਾਰਾ ਕਰ ਰਹੀ ਹੈ ਅਤੇ ਨਾ ਕੋਲ ਦਵਾਈ ਵਾਸਤੇ ਪੈਸਾ, ਨਾ ਹੀ ਕੋਲ ਰੋਟੀ ਟੁੱਕ ਵਾਸਤੇ ਪੈਸਾ। ਤੇ ਅੱਜ ਭੁੱਲ ਕੇ ਵੀ ਵੀਡੀਓ ਤੁਸੀਂ ਸਕਿਪ ਨਾ ਕਰਿਓ ਦੋਸਤੋ, ਕਿਸੇ ਪ੍ਰਕਾਰ ਦੀ ਜੇ ਹੈਲਪ ਨਹੀਂ ਕਰ ਸਕਦੇ ਤੁਸੀਂ ਸ਼ੇਅਰ ਜ਼ਰੂਰ ਕਰਿਓ। ਮਾਤਾ ਜੀ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਇਹ ਹੁਣ ਇਹ ਦਰਦ ਕਿੰਨੇ ਚਿਰ ਚਿਰ ਤੋਂ ਇਹ ਸੰਤਾਪ ਅਤੇ ਦਰਦ ਹੰਢਾ ਰਹੇ ਨੇ। ਮਾਤਾ ਜੀ, ਅਹ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮਾਤਾ ਜੀ। ਤੁਹਾਡੇ ਤੁਸੀਂ ਮੈਂ ਪੁੱਛਣਾ ਚਾਹਾਂਗਾ ਕੀ ਹਾਲਾਤ ਨੇ ਪਰਿਵਾਰ ਦੇ ਮਾਤਾ ਜੀ, ਕਿ ਇਹ ਤੁਸੀਂ ਇੰਨੀ ਉਮਰ ਦੇ ਵਿੱਚ ਜਿਹੜਾ ਇਹ ਤੁਸੀਂ ਆਪ ਹੀ ਰੋਟੀ ਪਕਾਉਂਦੇ ਹੋ ਆਪ ਹੀ? ਪਹਿਲਾਂ ਨਾਂ ਦੱਸੋ ਆਪਣਾ ਮਾਤਾ ਜੀ।
ਵੀਰੋ।
ਅੱਛਾ ਜੀ।
ਵੀਰੋ, ਹਾਂ।
ਕਿਹੜਾ ਪਿੰਡ ਮਾਤਾ ਜੀ?
ਪਿੰਡ ਕਾ ਇੱਥੋਂ ਕੱਦ ਗਿੱਲ।
ਕੱਦਗਿੱਲ।
ਕੱਦ
ਤੇ ਮਾਤਾ ਜੀ, ਨੱਬੇ ਸਾਲਾਂ ਦੀ ਉਮਰ ਦੇ ਵਿੱਚ ਤਾਂ ਬਜ਼ੁਰਗ ਨੂੰ ਸਹਾਰੇ ਦੀ ਲੋੜ ਹੁੰਦੀ ਹੈ, ਤੇ ਕਿਵੇਂ ਫਿਰ ਤੁਸੀਂ ਗੁਜ਼ਾਰਾ ਕਰਦੇ ਹੋ, ਕੀ ਗੱਲਬਾਤ?
ਗੁਜ਼ਾਰਾ ਬੇਟਾ ਵੀ ਕਰਨਾ, ਇਸ ਤਰ੍ਹਾਂ ਤਰਲੇ ਲੈਂਦੀ ਰਹਿੰਦੀ ਹਾਂ।
ਹਾਂ।
ਜੇ ਪੱਕ ਗਈ ਆ ਤੇ ਰਾਤ ਦਿਨ ਦੀਆਂ ਪਕਾ ਕੇ ਰੱਖ ਲਈਆਂ ਤੇ ਰਾਤ ਨੂੰ ਖਾ ਲੈਣੀਆਂ।
ਹਾਂਜੀ। ਅੱਛਾ ਜੀ।
ਜੇ ਵਧੀ ਆ ਤੇ ਸਵੇਰੇ ਕੁ ਖਾ ਲੈਣੀ, ਫੇਰ ਪਕਾ ਲੈਣੀਆਂ ਨੇ।
ਅੱਛਾ ਜੀ।
ਪੱਕਦੀਆਂ ਨੇ ਕਿਤੇ ਕੁਰਸੀ ਡਾਹ ਕੇ ਮੈਂ ਪਕਾਉਂਦੀ ਆ।
ਅੱਛਾ ਜੀ।
ਤੇ ਬੈਠਾ ਨਹੀਂ ਜਾਂਦਾ, ਜੇ ਬਹਿ ਜਾਨੀ ਉੱਠਿਆ ਨਹੀਂ ਜਾਂਦਾ।
ਅੱਛਾ ਜੀ।
ਤੇ ਇਸੇ ਤਰ੍ਹਾਂ ਹੀ ਤਰਲਿਆਂ ਨਾਲ ਖਾ ਲਈਆਂ ਤੇ ਪਕਾ ਲਈਆਂ।
ਅੱਛਾ ਜੀ।
ਤੇ ਕਾਹਦਾ ਹਾਲ, ਕਾਹਦਾ ਕੋਈ ਹਾਲ ਨਹੀਂ। ਆਹ ਜ਼ਿੰਦਗੀ ਜਿਹੜੀ ਆ ਨਾ, ਇਹ ਰੱਬ ਲੈ ਜੇ।
ਅੱਛਾ ਜੀ।
ਹਾਂਜੀ।
ਮਾਤਾ ਜੀ, ਦਵਾਈ ਦਾ ਬੂਟੀ ਦਾ ਕਿਵੇਂ ਸਰਦਾ ਫਿਰ?
ਦਵਾਈ ਬੂਟੀ ਆਵੇ ਲਿਆ ਲਿਆ ਕੇ ਰੱਖੀਆਂ।
ਅੱਛਾ ਜੀ।
ਤੇ ਦਵਾਈ ਖਾ ਲੈਂਦੀ ਹਾਂ, ਤੁਰ ਪੈਂਦੀ ਹਾਂ।
ਹਾਂਜੀ।
ਇੱਕ ਸਾਹ ਚੜ੍ਹ ਜਾਂਦਾ, ਇੱਕ ਆਹ ਗੋਡਿਆਂ ਲੱਤਾਂ ਦੁਖੋਂ ਨਹੀਂ ਤੁਰਿਆ ਜਾਂਦਾ।
ਹਾਂਜੀ। ਅੱਛਾ ਜੀ।
ਤੇ ਉਹ ਫਿਰ ਮੈਂ ਤਰਲੇ ਲਈ ਨਹੀਂ ਖੂਹੀ ਜਾ ਕੇ, ਮੈਂ ਨਹੀਂ ਪੁੱਤ ਮੈਨੂੰ ਦਵਾਈ ਲਿਆ ਦਿਓ ਅੱਡੇ ਤੋਂ, ਨਹੀਂ ਲਿਆ ਕੇ ਦਿੰਦੀ ਉੱਠ ਬਾਹਰ।
ਅੱਛਾ ਜੀ। ਮਾਤਾ ਜੀ, ਕਿੰਨੀਆਂ ਧੀਆਂ ਨੇ, ਕਿੰਨੇ ਪੁੱਤ ਸੀ, ਇਹ ਜ਼ਰੂਰ ਦੱਸਿਓ ਕੀ ਗੱਲ ਸੀ।
ਤੇ ਚਾਰ ਧੀਆਂ ਤੇ ਉਹਨਾਂ ਦੇ ਦੋ ਦੋ ਪੁੱਤ ਤਿੰਨਾਂ ਧੀਆਂ ਦੇ।
ਹਾਂਜੀ। ਅੱਛਾ ਜੀ।
ਤੇ ਜਿਹੜੀ ਮਗਰੋਂ ਵਿਆਹੀ ਹੈ ਨਾ, ਜਦੋਂ ਸਿੰਘਾਂ ਦਾ ਜ਼ੋਰ ਸੀ, ਉਹਦੇ ਘਰ ਇੱਕ ਲੜਕਾ ਦੋ ਧੀਆਂ ਆਈਆਂ ਸੀ।
ਹਾਂਜੀ। ਅੱਛਾ ਜੀ।
ਉਹ ਪੁੱਤ ਦੋਹਤਾ ਜਿਹੜਾ ਮੇਰਾ ਬੜਾ ਚੰਗਾ ਸੀ, ਹੈ ਨਹੀਂ ਸੀ ਆ ਪੱਖਾ।
ਅੱਛਾ ਜੀ। ਅੱਛਾ।
ਉਹ ਪੱਖਾ ਮੇਰਾ ਮੈਨੂੰ ਦੇ ਕੇ ਗਿਆ ਦੋਹਤਾ, ਮੇਰੇ ਪੈਸਾ ਧੇਲਾ ਦੇ ਕੇ ਜਾਣਾ।
ਅੱਛਾ ਜੀ।
ਵਿਆਹਿਆ ਗਿਆ, ਧੀ ਇੰਨੀ ਕੁ ਹੈਗੀ ਆ।
ਹਾਂਜੀ।
ਤੇ ਦਰਿਆ 'ਚ ਛਾਲ ਮਾਰਦੀ। ਡਾਕਟਰ ਸੀ ਤੁਹਾਡੇ ਤੇਰੇ ਵਰਗਾ ਜਵਾਨ, ਤੇ ਡਾਕਟਰ ਸੀ, ਦੁਕਾਨ ਪਾਈ ਸੀ ਪਰਚੂਨ ਦੀ।
ਅੱਛਾ ਜੀ। ਤੁਹਾਡੇ ਪੁੱਤਰ ਨੂੰ ਕੀ ਗੱਲ ਹੋਈ ਸੀ ਮਾਤਾ ਜੀ?
ਪੁੱਤਰ ਨੂੰ ਸ਼ਰਾਬ ਪੀਤੀ, ਆਪਣਾ ਕੋਠੇ ਛੱਤ ਦਾ ਸੀ ਲੋਕਾਂ ਦੇ, ਤੇ ਉੱਥੋਂ ਸ਼ਰਾਬ ਪੀ ਕੇ ਤੇ ਉੱਥੇ ਹੀ ਬਹਿ ਗਿਆ, ਪਤਾ ਹੀ ਨਹੀਂ ਲੱਗਾ ਕੀ ਹੋਇਆ।
ਚਾਰ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਮੁੱਕਾ ਕਰ ਲੈਂਦਾ।
ਮਾਤਾ ਜੀ, ਤੁਹਾਡੇ ਪਤੀ ਦੀ ਮੌਤ ਹੋਈ ਨੂੰ ਕਿੰਨਾ ਸਮਾਂ ਹੋ ਗਿਆ?
ਇਕੱਠੇ ਤਿੰਨਾਂ ਮਹੀਨਿਆਂ ਉਹ ਪਹਿਲੋਂ ਮੁੰਡਾ ਮੁੱਕਾ ਤੇ ਉਹਨੂੰ ਕੈਂਸਰ ਹੋ ਗਈ ਸੀ।
ਹਾਂਜੀ। ਹਾਂਜੀ।
ਦਾਤਣ ਕਿਤੇ ਅੱਡੇ ਤੋਂ ਕਿਤੇ ਝੋਨਾ ਨਹੀਂ ਵੱਢੀ ਦਾ ਤੇ ਪਿੱਛੇ ਕਣਕਾਂ ਵੱਢੀ ਦੀਆਂ ਸੀ।
ਹਾਂਜੀ।
ਉਹ ਕਿਤੇ ਦਾਤਣ ਦੂਤਣ ਕੀਤੀ ਆ ਤੇ ਦਾਤਣ ਤੋਂ ਫਲੂਆ ਜਿਹਾ ਬਣ ਗਿਆ ਤੇ ਪੁੱਤ ਦਾ ਭੋਗ ਪੈਣਾ ਸੀ ਤੇ ਫਲੂਆ ਜਿਹਾ ਪੈ ਗਿਆ।
ਹੂੰ।
ਫਲੂਏ ਤੋਂ ਬਾਅਦ ਇੱਕ ਦੋ ਮਹੀਨਿਆਂ ਦੇ ਵਿੱਚ ਆਹ ਸਾਰਾ ਅੰਮ੍ਰਿਤਧਾਰੀ ਸੀ ਉਹ ਵੀ ਨਾਲ ਮੇਰੇ, ਉਹਦਾ ਸਾਰਾ ਮੂੰਹ ਚੜ੍ਹ ਗਿਆ, ਕੈਂਸਰ ਹੋ ਗਿਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇਤਨਾ ਪੁੱਤ ਗੁਜ਼ਾਰਾ ਕੀਤਾ, ਪਰ ਪਰ ਇੰਨਾ ਵੀ ਇੰਨੀਆਂ ਪੁੱਤ ਸੀ, ਪੁੱਤ ਜੰਮਿਆ ਨਹੀਂ।
ਹੁਣ
ਮਹਾਰਾਜ ਮੈਨੂੰ ਲੈ ਜਾ ਤੁਰਦੀ ਫਿਰਦੀ ਨੂੰ, ਧੱਕੇ ਨਾ ਦਵਾਈ।
ਮਾਤਾ, ਮੂੰਹੋਂ ਮੌਤ ਮੰਗ ਰਹੇ ਹੋ ਤੁਸੀਂ ਤਾਂ।
ਹਾਂ, ਮੂੰਹ ਮੰਗਦੀ ਹਾਂ ਤੇਰੇ ਪੁੱਤ, ਮੈਂ ਮੂੰਹ ਮੰਗਦੀ ਫਿਰ ਰੱਬਾ ਤੁਰਦੀ ਫਿਰਦੀ ਨੂੰ ਖੜੀ ਮੈਨੂੰ ਕਿਹਾ ਨੇ ਨਹੀਂ ਪਾਣੀ ਪਾਉਣਾ ਮੂੰਹ 'ਚ, ਨਹੀਂ ਪੁੱਛਣਾ ਨਹੀਂ।
ਅੱਛਾ ਜੀ। ਅੱਛਾ ਜੀ। ਸਾਂਭਣ ਵਾਲਾ ਕੌਣ ਆ ਮਾਤਾ ਫਿਰ ਹੁਣ?
ਕੋਈ ਕੋਈ ਵੀ ਨਾ, ਕੋਈ ਵੀ ਨਾ।
ਕੋਈ ਵੀ ਨਹੀਂ। ਅੱਛਾ ਜੀ।
ਹਾਂ, ਕੋਈ ਨਹੀਂ ਸਮਾਂ
ਇੱਕ ਕਮਰੇ ਦੇ ਵਿੱਚ ਇਕੱਲੇ ਰਹਿੰਦੇ ਹੋ ਤੁਸੀਂ ਫਿਰ?
ਅਕਲ ਦੀ ਨਹੀਂ ਆਦੇ ਆ। ਹੁਣ ਤੇ ਫੇਰ ਪੁੱਤ ਸਵਾਰਿਆ ਗਿਆ।
ਅੱਛਾ। ਅੱਛਾ।
ਪੁੱਤ ਖਲੋਣ ਨਹੀਂ ਸੀ ਜੀ ਕਰਦਾ ਪੁੱਤ।
ਅੱਛਾ।
ਆ ਉਹਨਾਂ ਕਰ ਦਿੱਤੀ ਹੈ ਕਲੀ ਕੁਲੀ ਮੁੰਡਿਆਂ ਨੇ ਇਹ ਕਰ ਕਰਾ ਕੇ।
ਹੂੰ।
ਮੈਂ ਕਿਹਾ ਵੀ ਇਹ ਕਰ ਦਿਓ ਪੁੱਤ, ਮੈਂ ਬਹੁਤੀ ਬੁਰੀ ਜਿਹੀ ਲੱਗਦੀ, ਪੈਸਾ ਨਹੀਂ ਲਿਆ ਉਹਨਾਂ ਨੇ ਮੇਰੇ ਕੋਲ।
ਹੂੰ।
ਤੇ ਬਹੁਤ ਬਹੁਤ ਬੁਰਾ ਜਿਹਾ ਲੱਗਦਾ ਸੀ ਤੇ ਮੈਨੂੰ ਆਹ ਕੁੜੀਆਂ ਨੇ ਇਸ ਤਰ੍ਹਾਂ ਬੁਲਾਇਆ।
ਹੂੰ। ਕੋਈ ਨਹੀਂ। ਮਾਤਾ ਜੀ, ਅਹ ਨੱਬੇ ਸਾਲ ਉਮਰ ਹੈ, ਆਟਾ ਵੀ ਗੁੰਨਣਾ, ਰੋਟੀ ਵੀ ਪਕਾਉਣੀ, ਸਭ ਕੁਝ ਕਰਨਾ ਪੈਣਾ, ਤਾਂ ਫਿਰ ਸਰੀਰ ਦੇ ਪੱਲੇ ਤਾਂ ਕੁਝ ਨਹੀਂ ਰਹਿੰਦਾ ਹੋਣਾ ਜਦੋਂ ਕੰਮ ਕਰਾਂ, ਹਨਾ ਜੀ?
ਸਭ ਕੁਛ ਸਭ ਕੁਛ ਕਰਨਾ, ਪਾਣੀ ਵੀ ਲਿਆਉਣਾ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਪੁੱਤ ਰਹਿਣਾ, ਪੱਲੇ ਕੀ ਰਹਿਣਾ, ਧੱਕੇ ਆ।
ਹਾਂਜੀ। ਅੱਛਾ ਜੀ।
ਕੀ ਪਤਾ ਕਿਉਂ ਕਰਮਾਂ 'ਚ ਇੰਨੇ ਧੱਕੇ ਆ।
ਅੱਛਾ ਜੀ।
ਹਾਂਜੀ, ਪ੍ਰਭਾ ਧੱਕੇ ਨਾ ਦਵਾਈ ਮਹਾਰਾਜ।
ਹੂੰ।
ਚਲੋ ਪੁੱਤ ਤੁਹਾਡੀ ਬੜੀ ਉਮਰ ਆ, ਸੱਚੇ ਪਾਤਸ਼ਾਹ ਕਰੇ ਮਹਾਰਾਜ, ਚਲੋ ਤੁਸੀਂ ਮੈਨੂੰ ਪ੍ਰਸ਼ਾਦਾ ਦਿਓਗੇ।
ਛਕੂ।
ਮਾਤਾ ਜੀ, ਅ, ਦੋਸਤੋ ਅਪੀਲ ਇਹੀ ਹੈ ਕਿ ਜਾਂ ਤਾਂ ਮਾਤਾ ਦਾ ਪੱਕਾ ਸੌਦਾ ਲੱਗ ਜੇ, ਪੱਕੇ ਸੌਦੇ ਦੇ ਨਾਲ ਨਾਲ ਜੇ ਮਕਾਨ ਦੀ ਛੱਤ ਪੱਕੀ ਹੋ ਜੇ ਕੋਠੇ ਦੀ, ਤਾਂ ਜਿਹੜੇ ਕੋਈ ਸਾਲ ਦੋ ਸਾਲ ਜਿੰਨੀ ਵੀ ਵਾਹਿਗੁਰੂ ਨੇ ਅਗਲੀ ਮਾਤਾ ਦੀ ਉਮਰ ਲਿਖੀ ਹੈ ਉਹ ਜਿਹੜੀ ਹੈ ਥੋੜੀ ਸੌਖੀ ਲੰਘ ਜੇ।
ਸੌਖੀ ਨਾ।
ਇਹ ਜ਼ਰੂਰ ਬੇਨਤੀਆਂ ਪ੍ਰਵਾਨ ਕਰਿਓ। ਮਾਤਾ ਜੀ, ਕੀ ਹੈਲਪ ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਨੇ, ਜਿਹੜੇ ਦਾਨੀ ਸੱਜਣ ਨੇ, ਜਿਹੜੇ ਦਾਨੀ ਵੀਰ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਤੁਹਾਡੀ ਕਿਵੇਂ ਦੀ ਮਦਦ ਉਹ ਕਰ ਦੇਣ?
ਅੱਛਾ, ਦਾਨੀ ਦਾਨੀ। ਹਾਂ, ਸ਼ਾਬਾਸ਼, ਮਹਾਰਾਜ ਸੱਚੇ ਪਾਤਸ਼ਾਹ ਕਰਨ, ਮੈਂ ਰੋਟੀ ਦੇਣਗੇ ਮੈਨੂੰ, ਉਹਨਾਂ ਦੀ ਬੜੀ ਬੜੀ ਉਮਰ ਹੋਊਗੀ।
ਹਾਂਜੀ, ਕਿਵੇਂ ਦੀ ਮਦਦ ਕਰਨ ਜੀ ਉਹ? ਹਾਂਜੀ। ਅੱਛਾ ਜੀ।
ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਮਹਾਰਾਜ ਆਪੇ ਜ਼ਿਆਦਾ ਦੇਊਗਾ।
ਅੱਛਾ ਜੀ।
ਜੇ ਮੈਨੂੰ ਪ੍ਰਸ਼ਾਦਾ ਗਰੀਬਣੀ ਨੂੰ ਦੇਣਗੇ ਨਾ, ਤੇ ਮਹਾਰਾਜ ਉਹਨਾਂ ਨੂੰ ਪ੍ਰਸ਼ਾਦਾ ਦੇਣਗੇ।
ਅੱਛਾ ਜੀ।
ਧੰਨਵਾਦ ਉਹਨਾਂ ਦਾ ਮਹਾਰਾਜ, ਬੱਚਿਆਂ ਦਾ ਦੇਣ ਵਾਲਿਆਂ ਦਾ।
ਅੱਛਾ ਜੀ। ਅੱਛਾ ਜੀ।
ਤੇ ਆਹ ਹਾਂ, ਦਿੱਤਾ ਕੁੜੀ ਨੇ, ਆਵੇ।
ਮਾਤਾ ਜੀ, ਕੋਈ ਫੋਨ ਵੀ ਹੈਗਾ ਤੁਹਾਡੇ ਕੋਲ? ਅੱਛਾ ਜੀ, ਮੋਬਾਈਲ ਸਟਾਪ ਕਰੋ।
ਹਾਂ ਹਾਂ, ਆਵੇ।
ਹਾਂਜੀ ਹਾਂਜੀ। ਅ, ਮਾਤਾ ਜੀ, ਫਿਰ ਅਜਿਹੇ ਹਾਲਾਤਾਂ 'ਚ ਕੋਈ ਨਹੀਂ ਬੋੜਿਆ, ਕਿਸੇ ਨੇ ਕੋਈ ਮਦਦ ਕੀਤੀ ਤੁਹਾਡੀ ਜਾਂ ਨਹੀਂ ਕੀਤੀ?
ਨਹੀਂ ਕੀਤੀ, ਨਹੀਂ ਕੀਤੀ, ਨਹੀਂ ਕੀਤੀ।
ਹਾਂਜੀ, ਨਹੀਂ ਕੀਤੀ।
ਜਸਵਾਲ ਨੇ ਮੈਨੂੰ ਦਿੱਤੇ ਥੋੜ੍ਹੇ ਜਿਹੇ ਰੋਲ।
ਅੱਛਾ ਜੀ। ਮਾਤਾ ਜੀ, ਅ, ਹੁਣ ਅ, ਪਿੰਡ ਦੀ ਕੋਈ ਪੰਚਾਇਤ ਮੈਂਬਰ ਕਿਸੇ ਨੇ ਆ ਕੇ ਪੁੱਛਿਆ ਤੁਹਾਨੂੰ, ਕਿਸੇ ਪੰਚ ਨੇ, ਸਰਪੰਚ ਨੇ, ਕਿਸੇ ਸਰਕਾਰੀ ਅਧਿਕਾਰੀ ਨੇ ਕਿ ਮਾਤਾ ਤੂੰ ਤਾਂ ਇਕੱਲੀ ਰਹਿੰਦੀ ਹੈ, ਹਾਲਾਤ ਵੀ ਬੜੇ ਬੱਤਰ ਨੇ ਘਰ ਦੇ, ਅਸੀਂ ਤੁਹਾਡੀ ਮਦਦ ਕਰਦੇ, ਕੋਈ ਆਇਆ ਕਿ ਨਹੀਂ?
ਹਾਂ, ਜਸਵਾਲ। ਨਾ, ਕੋਈ ਨਹੀਂ, ਕੋਈ ਨਹੀਂ ਆਇਆ।
ਅੱਛਾ ਜੀ।
ਪਹਿਲਾਂ ਬਣਿਆ ਸਰਪੰਚ, ਉਹਨੇ ਕੱਖ ਨਹੀਂ ਦਿੱਤਾ।
ਅੱਛਾ। ਹਾਂਜੀ।
ਜੇ ਹੁਣ ਬਣ ਗਿਆ, ਹੁਣ ਕਿਸੇ ਨੇ ਕਿਸੇ ਨੇ ਸਰਪੰਚ ਕੋ ਅਸੀਂ ਟਕਾ ਨਹੀਂ ਲਿਆ।
ਅੱਛਾ ਜੀ।
ਨਾ ਮੈਂ ਟਕਾ ਲਿਆ ਵਾ, ਕਿਸੇ ਨੇ ਵੀ ਨਹੀਂ ਟਕਾ ਲਿਆ।
ਅੱਛਾ। ਤਾਂ ਦੋਸਤੋ, ਮੈਂ ਬਜ਼ੁਰਗ ਮਾਤਾ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰ ਦਿੰਦਾ, ਤਾਂ ਤੁਸੀਂ ਹੈਲਪ ਜ਼ਰੂਰ ਕਰਿਓ। ਜੇਕਰ ਹੈਲਪ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਸ ਬਜ਼ੁਰਗ ਮਾਤਾ ਦੀ ਮਦਦ ਹੋ ਸਕੇ। ਪਚਾਨਵੇਂ ਜ਼ੀਰੋ ਪੰਦਰਾਂ ਇਕਿਆਸੀ ਪੰਜ ਅਠੱਤੀ, ਇੱਕ ਵਾਰ ਮੈਂ ਫਿਰ ਬੋਲ ਦਿੰਦਾ, ਪਚਾਨਵੇਂ ਜ਼ੀਰੋ ਪੰਦਰਾਂ ਇਕਿਆਸੀ ਪੰਜ ਅਠੱਤੀ। ਕਈ ਵਾਰ ਦੂਸਰੇ ਵੀਰਾਂ ਨੂੰ ਇਸ ਅ, ਪੰਜਾਬੀ 'ਚ ਬੋਲੇ ਹੋਏ ਸ਼ਬਦਾਂ ਦੇ ਨਾਲ ਕਈ ਵਾਰ ਨੰਬਰਾਂ ਦਾ ਭੁਲੇਖਾ ਲੱਗਦਾ, ਤਾਂ ਮੈਂ ਇੱਕ ਵਾਰ ਫਿਰ ਬੋਲ ਦਿੰਦਾ, ਨੌਂ ਪੰਜ ਜ਼ੀਰੋ ਇੱਕ ਪੰਜ ਅੱਠ ਇੱਕ ਪੰਜ ਤਿੰਨ ਅੱਠ, ਇਹ ਨੰਬਰ ਹੈ। ਤਾਂ ਤੁਸੀਂ ਸੰਪਰਕ ਕਰਕੇ ਮਾਤਾ ਦੀ ਹੈਲਪ, ਮਾਤਾ ਦੀ ਮਦਦ ਜ਼ਰੂਰ ਕਰਿਓ। ਤੁਸੀਂ ਵੇਖ ਸਕਦੇ ਹੋ ਕਿ ਨੱਬੇ ਸਾਲ ਉਮਰ ਹੈ ਅਤੇ ਖੁਦ ਹੀ ਰੋਟੀ ਜਿਹੜੀ ਆ ਬਣਾਉਣੀ ਪੈਂਦੀ ਤੇ ਕਰਨੀ ਪੈਂਦੀ ਹੈ, ਅਤੇ ਇਸ ਉਮਰ ਦੇ ਵਿੱਚ ਤਾਂ ਇੱਕ ਬਜ਼ੁਰਗ ਨੂੰ ਸਹਾਰੇ ਦੀ ਲੋੜ ਹੁੰਦੀ ਹੈ। ਪਰ ਜਿਹੜੀ ਇੱਥੇ ਵੱਡੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਧੀਆਂ ਵਿਆਹੀਆਂ ਨੇ ਚਾਰ ਅਤੇ ਪੁੱਤਰ ਦੀ ਮੌਤ ਹੋ ਚੁੱਕੀ ਹੈ ਤੇ ਮਾਤਾ ਨੂੰ ਸਾਂਭਣ ਵਾਲਾ ਕੋਈ ਵੀ ਨਹੀਂ ਹੈ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV.